ਪਿੰਡ ਰਾਮਪੁਰ ਇੱਕ ਐਸਾ ਚਮਕਦਾਰ ਦਿਨ ਸੀ। ਸੜਕ ਉੱਪਰ ਧੂੜ ਉੱਡ ਰਹੀ ਸੀ। ਰੁੱਖਾਂ ਦੀ ਛਾਂ ਹੌਲੀ-ਹੌਲੀ ਹਿੱਲ ਰਹੀ ਸੀ। ਇੱਕ ਕਮੀਜ਼-ਪਜਾਮੇ ਵਿੱਚ ਲਿੱਪੇ-ਪੁੱਤੇ ਹੱਥਾਂ ਦੇ ਨਾਲ ਸੜਕ ਦੇ ਕੋਨੇ ਉੱਪਰ ਇੱਕ ਨੌਜਵਾਨ ਕੁੜੀ ਕਾਨਿਆਂ ਨੂੰ ਜੋੜਦੀ ਹੋਈ ਛੱਜ ਬਣਾਉਣ ਲੱਗੀ ਹੋਈ ਸੀ। ਨੱਕ ਉੱਪਰ ਰੁਮਾਲ, ਮੂੰਹ 'ਤੇ ਮਿੱਟੀ ਦੀ ਲੀਰ, ਪਰ ਅੱਖਾਂ ਵਿੱਚ ਅਜਿਹਾ ਚਮਕਦਾਰ ਸੁਪਨਾ ਸੀ ਜੋ ਕਿਸੇ ਮਹਿਲ ਦੀ ਨੀਂਹ ਰੱਖ ਰਿਹਾ ਸੀ। ਉਸ ਲੜਕੀ ਦਾ ਨਾਮ ਸੀ ਮਾਨਵੀ। ਉਹ ਪਿਛਲੇ 2 ਸਾਲਾਂ ਤੋਂ ਇੰਜੀਨੀਅਰਿੰਗ ਦੀ ਡਿਗਰੀ ਕਰਨ ਲਈ ਸੰਘਰਸ਼ ਕਰ ਰਹੀ ਸੀ। ਪਿਓ ਦੀ ਮੌਤ ਨੇ ਘਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਮਾਂ ਬਿਮਾਰ, ਛੋਟਾ ਭਰਾ ਹਜੇ ਸਕੂਲ ਵਿੱਚ। ਘਰ ਦੀ ਆਮਦਨ ਸੜਕ ਕੰਸਟਰਕਸ਼ਨ ਕੰਪਨੀ 'ਚ ਦਿਨ ਰਾਤ ਮਜ਼ਦੂਰੀ ਕਰਕੇ ਉਸ ਦੀ ਮਾਂ ਆਉਂਦੀ ਸੀ ਤੇ ਮਾਨਵੀ ਖੁਦ ਛੱਜ ਬਣਾਉਣ ਦਾ ਕੰਮ ਕਰਦੀ ਸੀ। ਪਰ ਕੋਈ ਵੀ ਨਹੀਂ ਜਾਣਦਾ ਸੀ ਕਿ ਇਹ ਮਜ਼ਦੂਰ ਕੁੜੀ ਰਾਤੀਂ ਬਿਜਲੀ ਤੋਂ ਬਿਨਾਂ ਕਿੰਨੀਆਂ ਕਿਤਾਬਾਂ ਦੇ ਚਾਨਣ ਵਿੱਚ ਪੜ੍ਹਦੀ ਸੀ। ਉਸੇ ਦਿਨ ਕੈਨੇਡਾ ਤੋਂ ਆਇਆ ਇੱਕ ਨੌਜਵਾਨ ਕਾਇਨ ਰਾਏ ਆਪਣੇ ਦਾਦਾ-ਦਾਦੀ ਨੂੰ ਮਿਲਣ ਦੇ ਲਈ ਆਇਆ ਸੀ। ਪੰਜਾਬੀ ਸੱਭਿਆਚਾਰ, ਮਿੱਟੀ ਦੀ ਖੁਸ਼ਬੂ ਤੇ ਲੋਕਾਂ ਦੀ ਸਾਦਗੀ ਨੇ ਉਸ ਦੇ ਮਨ ਨੂੰ ਛੂਹ ਲਿਆ। ਜਦੋਂ ਗੱਡੀ ਰੋਕ ਕੇ ਪਿੰਡ ਦੇ ਰਸਤੇ ਹੇਠਾਂ ਪੈਦਲ ਘੁੰਮ ਰਿਹਾ ਸੀ, ਤਾਂ ਉਸ ਨੇ ਮਾਨਵੀ ਨੂੰ ਛੱਜ ਬਣਾਉਂਦੇ ਹੋਏ ਦੇਖਿਆ। ਮਾਨਵੀ ਦੀ ਮਿਹਨਤ, ਸਰੀਰ ਉੱਪਰ ਮਿੱਟੀ, ਪਰ ਅੱਖਾਂ ਵਿੱਚ ਚਮਕ, ਇਹ ਕੋਈ ਆਮ ਦ੍ਰਿਸ਼ ਨਹੀਂ ਸੀ। ਉਸ ਨੇ ਦਿਲ ਹੀ ਦਿਲ ਵਿੱਚ ਇਹ ਸੋਚਿਆ ਕਿ ਇਹ ਲੜਕੀ ਹੋ ਸਕਦੀ ਹੈ ਮੇਰੇ ਘਰ ਦਾ ਸ਼ਿੰਗਾਰ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਕਾਇਨ ਰਾਏ ਜਦੋਂ ਘਰ ਵਾਪਸ ਪਹੁੰਚਿਆ ਤਾਂ ਪੂਰਾ ਦਿਨ ਮਾਨਵੀ ਦੀਆਂ ਅੱਖਾਂ ਉਸ ਦੀ ਮਿਹਨਤ ਅਤੇ ਸੱਚਾਈ ਦੇ ਵਿਚਾਰਾਂ ਵਿੱਚ ਹੀ ਖੋਇਆ ਰਿਹਾ। ਰਾਤ ਦੇ ਖਾਣੇ ਦੀ ਮੇਜ਼ 'ਤੇ ਉਸਨੇ ਅਚਾਨਕ ਆਪਣੇ ਮਾਪਿਆਂ ਨੂੰ ਕਿਹਾ ਕਿ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ, ਪਰ ਕਿਸੇ NRI ਜਾਂ ਸ਼ਹਿਰੀ ਕੁੜੀ ਨਾਲ ਨਹੀਂ। ਮੈਨੂੰ ਉਹ ਮਜ਼ਦੂਰ ਕੁੜੀ ਚਾਹੀਦੀ ਹੈ ਜੋ ਸੜਕ ਦੇ ਉੱਪਰ ਛੱਜ ਬਣਾ ਰਹੀ ਸੀ।
ਇਹ ਸੁਣ ਕੇ ਘਰ ਦੇ ਵਿੱਚ ਮਾਤਮ ਛਾ ਗਿਆ। ਮਾਂ ਨੇ ਇੱਕ ਕੋਰ ਚੁੱਕੀ ਹੀ ਸੀ ਕਿ ਹੱਥ ਪਿੱਛੇ ਦਾ ਪਿੱਛੇ ਰਹਿ ਗਿਆ। "ਤੂੰ ਪਾਗਲ ਹੋ ਗਿਆ ਏਂ ਕਾਇਨ? ਇੱਕ ਮਜ਼ਦੂਰ ਕੁੜੀ? ਤੈਨੂੰ ਲੜਕੀਆਂ ਦੀ ਕਮੀ ਹੈ ਕੈਨੇਡਾ ਦੇ ਵਿੱਚ?" ਪਿਤਾ ਨੇ ਗੁੱਸੇ ਵਿੱਚ ਕਿਹਾ, "ਤੂੰ ਸਾਡੀ ਨੱਕ ਕਟਵਾ ਦੇਣੀ ਹੈ। ਜਿਹੜੀ ਕੁੜੀ ਸੜਕ ਉੱਪਰ ਛੱਜ ਬਣਾ ਰਹੀ ਹੈ, ਉਹਦੀ ਤਰੱਕੀ ਕਿੰਨੀ ਹੋਵੇਗੀ?" ਪਰ ਕਾਇਨ ਦੀਆਂ ਅੱਖਾਂ ਦੇ ਵਿੱਚ ਨਿਰਣਾ ਸੀ। "ਤੁਸੀਂ ਦੇਖਦੇ ਹੋ ਉਸ ਦੀ ਮਿਹਨਤ।" ਉਸ ਦਿਨ ਘਰ ਦੇ ਵਿੱਚ ਠੰਡੀ ਜੰਗ ਚੱਲਣੀ ਲੱਗ ਪਈ। ਦੂਜੇ ਪਾਸੇ ਮਾਨਵੀ ਦੇ ਘਰ ਗੱਲ ਚੱਲ ਰਹੀ ਸੀ। ਪਿੰਡ ਦੇ ਲੋਕ ਕੁਝ ਆ ਕੇ ਉਸ ਦੀ ਮਾਂ ਨੂੰ ਦੱਸਿਆ ਕਿ ਇੱਕ ਨਾਲ ਵਿਆਹ ਕਰਨਾ ਚਾਹੁੰਦਾ ਹੈ। "ਇਹ ਸਾਡਾ ਮਜ਼ਾਕ ਉਡਾ ਰਹੇ ਨੇ," ਮਾਂ ਨੇ ਕਿਹਾ। "ਉਸ ਨੇ ਸਾਡੀ ਹੈਸੀਅਤ ਦੇਖੀ ਹੈ?" ਮਾਨਵੀ ਨੇ ਕੁਝ ਨਹੀਂ ਕਿਹਾ, ਪਰ ਉਹ ਕਾਇਨ ਦੇ ਨਿਰਣੇ ਤੋਂ ਬਾਅਦ ਬਹੁਤ ਕੁਝ ਸੋਚਣ ਲੱਗ ਪਈ। ਹਫ਼ਤੇ ਲੰਘ ਗਏ, ਪਰ ਨਾ ਕਾਇਨ ਪਿੱਛੇ ਹਟੀ, ਨਾ ਮਾਨਵੀ। ਇੱਕ ਰਾਤ ਜਦੋਂ ਘਰ ਦੇ ਹਾਲਾਤ ਬਹੁਤ ਤੰਗ ਹੋ ਗਏ, ਤਾਂ ਦੋਵੇਂ ਪਾਸੇ ਮਾਪੇ ਕੱਟੜ ਇਨਕਾਰ ਦੇ ਉੱਪਰ ਉਤਰ ਆਏ। ਕਾਇਨ ਨੇ ਇੱਕ ਵੱਡਾ ਕਦਮ ਚੁੱਕ ਲਿਆ। ਉਹ ਮਾਨਵੀ ਨੂੰ ਮਿਲਣ ਗਿਆ। "ਚੱਲ ਹੁਣ, ਨਹੀਂ ਤਾਂ ਰੋ ਕੇ, ਪਰ ਚੱਲ, ਅਸੀਂ ਦੋਵੇਂ ਆਪਣੇ ਆਪ ਹੁਣ ਇੱਕ ਨਵਾਂ ਰਾਹ ਬਣਾਵਾਂਗੇ।" ਮਾਨਵੀ ਨੇ ਪਿਛਲੇ ਸਾਰੇ ਦਿਨਾਂ ਦੀ ਦਰਦ ਭਰੀ ਕਮੀਜ਼ ਉਤਾਰ ਕੇ ਇੱਕ ਨਵਾਂ ਸਫ਼ਾ ਲਿਖਣ ਦਾ ਫੈਸਲਾ ਕਰ ਲਿਆ। ਦੋਵਾਂ ਨੇ ਰਾਤ ਦੀ ਹਨੇਰੀ ਦੇ ਵਿੱਚ ਪਿੰਡ ਛੱਡਿਆ। ਦਿਲ ਵਿੱਚ ਡਰ ਸੀ, ਪਰ ਇੱਕ ਦੂਜੇ ਦਾ ਸਾਥ ਸੀ। ਉਹ ਹਿਮਾਚਲ ਆ ਗਏ। ਇੱਕ ਛੋਟੇ ਜਿਹੇ ਪਹਾੜੀ ਕਸਬੇ ਵਿੱਚ ਇੱਕ ਕਿਰਾਏ ਦਾ ਕਮਰਾ ਲੈ ਲਿਆ। ਕਾਇਨ ਨੇ ਇੱਕ ਔਨਲਾਈਨ ਕੰਮ ਸ਼ੁਰੂ ਕਰ ਦਿੱਤਾ ਤੇ ਮਾਨਵੀ ਨੇ ਲਾਇਬ੍ਰੇਰੀ ਦੇ ਵਿੱਚ ਪੜ੍ਹਨਾ ਸ਼ੁਰੂ ਕਰ ਦਿੱਤਾ। ਮੌਸਮ ਬਦਲਦੇ ਰਹੇ। ਇੱਕ ਦਿਨ ਮਾਨਵੀ ਨੇ ਕਾਇਨ ਦੇ ਲੈਪਟਾਪ ਉੱਪਰ ਇੱਕ ਫੋਲਡਰ ਵੇਖਿਆ, "ਟਰੁੱਥ ਓਨਲੀ ਫਾਰ ਮਾਨਵੀ।" ਉਸ ਨੇ ਜਦੋਂ ਖੋਲ੍ਹ ਲਿਆ ਤੇ ਫੋਲਡਰ ਦੇ ਵਿੱਚ ਕਈ ਵੀਡੀਓਜ਼ ਅਤੇ ਰਿਪੋਰਟਾਂ, ਜੋ ਦਰਸਾਉਂਦੀਆਂ ਸਨ ਕਿ ਕਾਇਨ ਦੀ ਮਾਂ ਕਦੇ ਮਜ਼ਦੂਰ ਹੀ ਰਹੀ ਸੀ। ਬਚਪਨ ਵਿੱਚ ਉਸ ਦੇ ਮਾਪਿਆਂ ਨੇ ਵੀ ਇੱਕ ਛੋਟਾ ਜਿਹਾ ਕਮਰਾ ਛੱਡ ਕੇ ਭੱਜਣਾ ਪਿਆ ਸੀ, ਪਰ ਉਹ ਗੱਲ ਉਸ ਨੇ ਕਦੇ ਕਿਸੇ ਨੂੰ ਦੱਸਣ ਨਹੀਂ ਦਿੱਤੀ। ਉਹ ਵੀ ਕਦੇ ਇੰਜੀਨੀਅਰ ਬਣਨਾ ਚਾਹੁੰਦਾ ਸੀ, ਪਰ ਮਾਪਿਆਂ ਦੀਆਂ ਉਮੀਦਾਂ ਨੇ ਉਸ ਦੇ ਰਸਤੇ ਮੋੜ ਦਿੱਤੇ। ਕਾਇਨ ਨੇ ਮਾਨਵੀ ਵਿੱਚ ਆਪਣੇ ਭੂਤਕਾਲ ਦੀ ਛਵੀ ਦੇਖੀ। ਇਹੀ ਸੱਚ ਸੀ, ਉਹ ਮਾਨਵੀ ਨੂੰ ਤਰਸ ਕਰਕੇ ਨਹੀਂ, ਬਲਕਿ ਬਰਾਬਰੀ ਦੇ ਅਧਿਕਾਰ ਦੇ ਨਾਲ ਪਿਆਰ ਕਰਦਾ ਸੀ। ਮਾਨਵੀ ਦੀਆਂ ਅੱਖਾਂ ਭਰ ਆਈਆਂ। ਉਸ ਨੇ ਕਾਇਨ ਨੂੰ ਗਲੇ ਲਗਾ ਕੇ ਕਿਹਾ, "ਤੂੰ ਮੇਰਾ ਸਹੀ ਚੋਣ ਕੀਤਾ ਸੀ, ਪਰ ਮੈਂ ਵੀ ਹੁਣ ਸਾਬਤ ਕਰਾਂਗੀ ਕਿ ਤੂੰ ਵੀ ਗਲਤ ਨਹੀਂ ਸੀ।"
ਇੱਕ ਦਿਨ ਮਾਨਵੀ ਨੇ ਪੰਜਾਬੀ ਸਰਕਾਰ ਦੇ ਸਿਵਲ ਸੇਵਾਵਾਂ ਦੀ ਪ੍ਰੀਖਿਆ ਦਿੱਤੀ। ਕਾਇਨ ਨੇ ਦਿਨ ਰਾਤ ਜਾਗ ਕੇ ਉਸ ਦੀ ਤਿਆਰੀ ਕਰਵਾਈ ਅਤੇ 2 ਸਾਲਾਂ ਬਾਅਦ ਮਾਨਵੀ ਇੱਕ SDM ਬਣ ਗਈ। ਜਦੋਂ ਆਪਣੀ ਪੋਸਟਿੰਗ ਦੇ ਲਈ Punjab ਆਈ, ਪਹਿਲਾ ਦਿਨ, ਪਹਿਲਾ ਕੰਮ ਇੱਕ ਪੁਲ ਉਦਘਾਟਨ ਸਮਾਰੋਹ। ਉਸਨੇ ਮਾਈਕ ਦੇ ਉੱਪਰ ਕਿਹਾ, "ਮੈਂ ਉਹੀ ਮਾਨਵੀ ਹਾਂ ਜੋ ਕਦੇ ਸੜਕ 'ਤੇ ਛੱਜ ਬਣਾਉਂਦੀ ਸੀ। ਅੱਜ ਮੈਂ ਇਹਨਾਂ ਸੜਕਾਂ ਦੇ ਮਾਲਕਾਂ ਵਿੱਚੋਂ ਇੱਕ ਹਾਂ।" ਤੇ ਜਦੋਂ ਉਹ ਮਾਪਿਆਂ ਨੂੰ ਮਿਲਣ ਗਈ ਤੇ ਦੋਵੇਂ ਘਰ ਰੋ ਪਏ। ਮਾਪਿਆਂ ਨੇ ਮਾਫ਼ੀ ਮੰਗੀ, ਪਰ ਕਾਇਨ ਨੇ ਸਿਰਫ਼ ਇਹ ਕਿਹਾ ਕਿ ਸਾਡੀ ਲੜਾਈ ਪਿਆਰ ਦੀ ਨਹੀਂ, ਪਰਿਵਾਰ ਦੀ ਆਜ਼ਾਦੀ ਲਈ ਸੀ।